ਆਹ ਲੱਗੀ ਸੀ ਜੀ ਜੰਗਲਾਂ ਨੂੰ ਅੱਗ, ਹਨਾ?
ਇਹ ਆ ਪਿਛਲੇ ਸਾਲ ਬਾਈ ਸਾਰੀ ਅੱਗ ਸਾਰੀ ਅੱਗ ਲੱਗ ਗਈ।
ਪਿਛਲੇ ਸਾਲ ਤੇ ਲੱਗੀ ਹੈ?
ਬਹੁਤ ਅੱਗ ਲੱਗੀ ਆ, ਸਾਰਾ ਮੱਚ ਗਿਆ।
ਅੱਛਾ, ਇੱਧਰ ਵੀ ਹਾਲ ਇਹੀ ਹੈ।
ਘਰ ਵੀ ਅੰਦਰ ਮੱਚ ਗਈ।
ਅੱਛਾ, ਘਰ ਵੀ ਮੱਚ ਕੇ। ਹ- ਕਿਹੜਾ ਆਪਣਾ ਇਹ? ਜਸ ਜਸ ਜਸਪਰ, ਜਸਪਰ ਆ ਗਿਆ ਜੀ।
ਕਿਹੜੀ?
ਇਹ ਜੰਗਲਾਂ ਨੂੰ ਇੱਥੇ ਲੱਗੀ ਸੀ ਅੱਗ। ਆ ਦੇਖੋ, ਘਰ ਵੀ ਮੱਚ ਗਏ ਸੀ ਵਿੱਚ ਇੱਧਰਲੇ ਪਾਸੇ। ਜਸਪਰ।
ਕਿੱਥੋਂ ਦੀ ਕਿਹੜੀ?
ਇੱਥੇ ਸੇਕ ਬਹੁਤ ਦੂਰ ਤੱਕ ਜਾਂਦਾ। ਜਦੋਂ ਜੰਗਲ ਨੂੰ ਅੱਗ ਲੱਗਦੀ ਹੈ, ਉਹ ਪਹਾੜਾਂ ਤੱਕ ਸੇਕ ਗਿਆ। ਇੱਧਰਲੇ ਪਾਸੇ ਵੀ ਨੁਕਸਾਨ ਹੋਇਆ, ਦਰਖਤ ਬਹੁਤ ਮੱਚਿਆ ਪਏ ਆ ਜੀ ਬੱਚੇ। ਪਿਛਲੇ ਸਾਲ ਦੀ ਲੱਗੀ ਅੱਗ, ਵੇਖੋ ਅਜੇ ਵੀ ਨਿਸ਼ਾਨ ਪਏ ਆ। ਤੇ ਇੱਧਰੋਂ ਇੱਧਰ ਉੱਧਰ ਪਹਾੜਾਂ ਤੇ ਤੱਕ ਗਏ ਸੇਕ। ਆ ਬੱਚੇ ਪਏ, ਦਰਖਤ ਸੁੱਕੇ ਪਏ ਆ। ਇੱਥੋਂ ਤੱਕ ਆ ਗਏ ਸੇਕ ਜੀ।